ਹਾਂਜੀ, ਕਿਵੇਂ ਹੋ ਸਾਰੇ? ਮੈਂ ਪੰਕਜ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਾਡੇ ਚੈਨਲ ਤੇ। ਤੇ ਜਿਵੇਂ ਤੁਹਾਨੂੰ ਪ- ਸਾਰਿਆਂ ਨੂੰ ਪਤਾ ਕਿ ਆ ਇੱਕ ਦੋ ਦਿਨ ਪਹਿਲਾਂ ਇੱਕ ਗੁਰਪ੍ਰੀਤ ਉਦਾਸੀ ਨਾਮ ਦਾ ਇੱਕ ਬਾਬਾ ਸੀਗਾ, ਜਿਹੜਾ ਯੂ ਐਸ ਏ ਤੋਂ ਆਇਆ ਤੇ ਵਨੀਤ ਕੌਰ ਦੇ ਨਾਲ ਬੈਠਾ, ਜਿਹੜਾ ਅਪੋਸਟਲ ਜੀ ਦੇ ਖਿਲਾਫ ਜਾਂ ਮਸੀਹ ਭਾਈਚਾਰੇ ਦੇ ਖਿਲਾਫ ਬਹੁਤ ਟਿੱਕਾ ਟਿੱਪਣੀਆਂ ਕਰਕੇ ਗਿਆ। ਤੇ ਜਿਹੜੇ ਸਾਡੇ ਵੀਰ ਆ, ਸਾਡੇ ਅ, ਘੱਟ ਗਿਣਤੀ ਭਾਈਚਾਰੇ ਦੇ ਲੋਕ ਆ, ਜਿਵੇਂ ਆਪਾਂ ਬਾਲਮੀਕੀ ਭਾਈਚਾਰੇ ਦੇ ਕਹਿ ਲਈਏ ਜਾਂ ਰਵਿਦਾਸੀਏ ਭਾਈਚਾਰੇ ਦੇ ਕਹਿ ਲਈਏ, ਰਾਮਦਾਸੀਏ ਭਾਈਚਾਰੇ ਦੇ ਕਹਿ ਲਈਏ, ਤੇ ਉਹਨਾਂ ਅ, ਮਜ਼੍ਹਬੀ ਸਿੱਖਾਂ ਦੇ ਖਿਲਾਫ ਆ ਜਿਹੜੇ ਬ- ਬੜੀ ਹੀ ਗੰਦੀ ਸ਼ਬਦਾਵਲੀ, ਘਟੀਆ ਸ਼ਬਦਾਵਲੀ ਜਿਹੜੇ ਗੁਰਪ੍ਰੀਤ ਉਦਾਸੀ ਨਾਮ ਦੇ ਇੱਕ ਬਾਬੇ ਨੇ ਜਿਹੜੀ ਵਰਤੀ ਆ। ਕਹਿੰਦਾ ਕਿ ਇਹਨਾਂ ਲੋਕਾਂ ਨੂੰ ਆਪਾਂ, ਛੋਟੇ ਲੋਕਾਂ ਨੂੰ ਆਪਾਂ ਆਪਣੇ ਵਿੱਚੋਂ ਕੱਢਿਆ ਸੀਗਾ ਤੇ ਇਹਨਾਂ ਨੇ ਗਲ ਲਾ ਲਿਆ। ਤੇ ਬੜੀ ਹੀ ਇੱਕ ਮਾੜੀ ਮਾਨਸਿਕਤਾ ਸੀਗੀ ਉਸ ਬੰਦੇ ਦੀ। ਤੇ ਕਹਿੰਦਾ ਕਿ ਇਹ ਇਹ ਕ੍ਰਿਸਚਨ ਆ, ਇਹ ਕੂੜੇ ਲੋਕ ਨੇ, ਇਹ ਕ੍ਰਿਸਚਨਾਂ ਨੂੰ ਕੂੜਾ ਵਰਡ ਕਹਿ ਕੇ ਵਰਤਿਆ। ਤੇ ਫਿਰ ਉਹਦੇ ਵਿਰੋਧ ਦੇ ਵਿੱਚ ਬਾਈ ਜੀ ਇਹ ਆਪਣੇ ਕੀ ਕਹਿੰਦੇ ਆ, ਐਕਸ਼ਨ ਕਮੇਟੀ ਅੰਮ੍ਰਿਤਸਰ ਦੇ ਵੱਲੋਂ, ਜਿਹੜੇ ਕਿ ਜਿੰਨੇ ਵੀ ਉੱਥੇ ਦੇ ਐਕਸ਼ਨ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਅੰਮ੍ਰਿਤਸਰ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਇਕੱਠੇ ਹੋ ਕੇ ਉਹਦੇ ਖਿਲਾਫ ਜਿਹੜੀ ਐਕਸ਼ਨ ਕਮੇਟੀ ਦੇ ਵੱਲੋਂ FIR ਦਰਜ ਕਰਵਾਈ ਗਈ ਆ। ਤੇ ਜਿਸ ਦੀਆਂ ਤਸਵੀਰਾਂ ਤੁਸੀਂ ਆਪਦੀ ਸਕਰੀਨ ਤੇ ਦੇਖੋਗੇ FIR ਦੀਆਂ ਵੀ, ਤੇ ਜਿਹੜਾ ਬਿਆਨ ਆ ਤੁਸੀਂ ਐਕਸ਼ਨ ਕਮੇਟੀ ਦੇ ਵੱਲੋਂ ਦਿੱਤਾ ਗਿਆ, ਉਹ ਵੀ ਤੁਸੀਂ ਆਪਦੀ ਸਕਰੀਨ ਤੇ ਸੁਣ ਸਕਦੇ। ਇਹ ਅੰਮ੍ਰਿਤਸਰ ਐਕਸ਼ਨ ਕਮੇਟੀ ਦੇ ਪ੍ਰਧਾਨਾਂ ਦੀ ਜਿਹੜੀ ਵੀਡੀਓ ਤੁਸੀਂ ਆਪਦੀ ਸਕਰੀਨ ਤੇ ਦੇਖ ਸਕਦੇ ਹੋ।
ਮੇਰਾ ਨਾਮ ਵਲੈਤ ਮਸੀਹ ਬੰਟੀ ਹੈ, ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਨੈਸ਼ਨਲ ਕੋਆਰਡੀਨੇਟਰ ਹਾਂ। ਅੱਜ ਅਸੀਂ ਡੀਸੀਪੀ ਆਲਮ ਵਿਜੇ ਜੀ ਨੂੰ ਮਿਲੇ ਹਾਂ। ਸਾਡਾ ਮਿਲਣ ਦਾ ਮਕਸਦ ਕਿ ਦੋ ਕੁ ਦਿਨ ਪਹਿਲਾਂ ਇੱਕ ਨਵੀਂ ਆਈਟਮ ਜਿਹੜੀ ਹੈ ਪੰਜਾਬ ਦੇ ਵਿੱਚ ਆਈ ਆ ਬਾਹਰੋਂ ਯੂ ਐਸ ਏ ਤੋਂ, ਜਿਹੜਾ ਕਿ ਆਪਣੇ ਆਪ ਨੂੰ ਗੁਰਪ੍ਰੀਤ ਸਿੰਘ ਕੋ ਕਹਿੰਦਾ ਆ। ਉੱਥੇ ਵੀ ਉਹ ਅ, ਪਤਾ ਨਹੀਂ ਕੀ ਕੰਮ ਕਰਦਾ, ਲੇਕਿਨ ਪੰਜਾਬ ਦੇ ਵਿੱਚ ਆਣ ਕੇ ਉਸ ਬੰਦੇ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਜਿਹਦੇ ਵਿੱਚ ਉਸਨੇ ਪੰਜਾਬ ਦੇ ਵਿੱਚ ਵਸਦੇ ਮਸੀਹ ਭਾਈਚਾਰੇ ਨੂੰ ਕੂੜਾ ਕਿਹਾ ਵਾ ਔਰ ਨਾਲ ਦੀ ਨਾਲ ਉਸਨੇ ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਆ ਉਸ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ। ਉਹਦੀ ਸਮੁੱਚੀ ਇੰਟਰਵਿਊ ਸੁਣੀਏ ਤੇ ਉਹਦੇ ਵਿੱਚ ਉਸਨੇ ਪੰਜਾਬ ਦੇ ਵਿੱਚ ਜਿਹੜੀ ਸਾਡੇ ਸਿੱਖ ਭਾਈਚਾਰਾ ਵਾ ਜਾਂ ਸਾਡਾ ਹਿੰਦੂ ਭਾਈਚਾਰਾ ਵਾ, ਮਸੀਹ ਭਾਈਚਾਰੇ ਦੇ ਨਾਲ ਸਾਂਝ ਰੱਖਦੇ ਹਾਂ ਅਸੀਂ ਸਭ ਜਣੇ, ਉਹਨਾਂ ਦੇ ਵਿੱਚ ਉਸਨੇ ਇੱਕ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਆ, ਪੰਜਾਬ ਦੀ ਸ਼ਾਂਤੀ ਨੂੰ ਭੰਗ ਪਾ- ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਉਹਦੇ ਖਿਲਾਫ ਅੱਜ ਜਿਹੜੀ ਆ ਕੰਪਲੇਨ ਕੀਤੀ ਆ ਔਰ ਨਾਲ ਦੀ ਨਾਲ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕੀਤੀ ਆ ਕਿ ਇਹ ਜਿਹੜਾ ਬੰਦਾ ਵਿਦੇਸ਼ ਤੋਂ ਆਣ ਕੇ, ਜਿਸ ਦਾ ਪੰਜਾਬ ਦੀ ਧਰਤੀ ਦੇ ਨਾਲ ਹੁਣ ਕੋਈ ਲੈਣਾ ਦੇਣਾ ਨਹੀਂ, ਉੱਥੋਂ ਦਾ ਇਹ ਪੀਆਰ ਆ, ਰੈਜ਼ੀਡੈਂਟ ਆ, ਇਹ ਬੰਦੇ ਨੇ ਆਣ ਕੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਕੇ ਪੰਜਾਬ ਦੇ ਲੋਕਾਂ ਨੂੰ ਅਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਆ। ਤੁਸੀਂ ਦੇਖਦੇ ਹੋ ਕਿ ਪਿਛਲੇ ਸਮਿਆਂ ਦੇ ਦੌਰਾਨ ਪੰਜਾਬ ਦੇ ਵਿੱਚ ਮਸੀਹ ਭਾਈਚਾਰੇ ਨੂੰ ਬਹੁਤ ਬਹੁਤ ਵਾਰੀ ਟਾਰਗੇਟ ਕੀਤਾ ਗਿਆ, ਲੇਕਿਨ ਲਗਭਗ ਪਿਛਲੇ ਇੱਕ ਸਾਲ ਤੋਂ ਪੰਜਾਬ ਦੇ ਵਿੱਚ ਸ਼ਾਂਤੀ ਸੀ। ਸੋ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ, ਜਿਹੜੀਆਂ ਦੇਸ਼ ਨੂੰ ਵੰਡਣਾ ਚਾਹੁੰਦੀਆਂ ਨੇ, ਜਿਹੜੀਆਂ ਏਜੰਸੀਆਂ ਨੇ ਸਾਡੇ ਦੇਸ਼ ਵਿਰੁੱਧ ਕੰਮ ਕਰਦੀਆਂ, ਉਹਨਾਂ ਦੇ ਵੱਲੋਂ ਪਲਾਂਟ ਕੀਤਾ ਗਿਆ ਇਹ ਬਾਬਾ ਵਾ ਔਰ ਇਹ ਬਾਬਾ ਇੱਥੇ ਆਣ ਕੇ ਜੋ ਹੁਣ ਸਾਡੀ ਸ਼ਾਂਤੀ ਸੀ ਪੰਜਾਬ ਦੇ ਵਿੱਚ ਉਸ ਨੂੰ ਭੰਗ ਕਰ ਰਿਹਾ ਵਾ। ਸੋ ਇਸ ਨੇ ਬੜੀਆਂ ਗਲਤ ਗੱਲਾਂ ਕੀਤੀਆਂ ਪੰਜਾਬ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ।
ਔਰ ਇਹ ਵੱਖ-ਵੱਖ ਰੀਜਨ ਦੇ ਵਿੱਚ ਜਾ ਕੇ ਇਹ ਪ੍ਰੈਸ ਕਾਨਫਰੰਸ ਕਰਨ ਦੀ ਗੱਲ ਕਰ ਰਿਹਾ। ਸੋ ਇਸ ਨੂੰ ਵਰਜਣਾ ਚਾਹੀਦਾ, ਇਸ ਨੂੰ ਟੋਕਣਾ ਚਾਹੀਦਾ ਵਾ ਔਰ ਨਾਲ ਦੀ ਨਾਲ ਜਿਹੜੀ ਭਾਈਚਾਰਕ ਸਾਂਝ ਆ, ਉਸ ਨੂੰ ਇਹ ਲਾਂਬੂ ਨਾ ਲੱਗ ਸਕੇ, ਪ੍ਰਸ਼ਾਸਨ ਨੂੰ ਇੱਥੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਔਰ ਨਾਲ ਦੀ ਨਾਲ ਇਹਦੀਆਂ ਜਿਹੜੀਆਂ ਗੱਲਾਂ ਵਾ, ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਹਦੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਨਾ ਕਰਿਓ, ਕਿਉਂਕਿ ਇਹ ਬੰਦੇ ਨੇ ਅੱਗ ਲਾ ਕੇ ਫਿਰ ਇਸ ਤੋਂ ਉਡਾਰੀ ਮਾਰ ਕੇ ਤੇ ਅਮਰੀਕਾ ਜਾ ਪਹੁੰਚਣਾ ਵਾ। ਔਰ ਇਹਦਾ ਇੰਟਰਵਿਊ ਸੁਣੀਏ ਤੇ ਉੱਥੇ ਜਾ ਗੱਲ ਕਰਦਾ, ਕਹਿੰਦਾ ਕਿ ਮੈਂ ਆਹ ਦੱਸ ਰਿਹਾ ਕਿ ਮੈਂ ਇੱਕ ਅਡਾਪਟ ਕੀਤਾ ਹੋਇਆ ਬੱਚਾ ਕ੍ਰਿਸਚਨ ਆ, ਉਹ ਬੱਚਾ ਚਰਚ ਜਾਂਦਾ, ਉਹ ਈਸਾਈ ਆ, ਮੇਰੇ ਬੱਚੇ ਜਾ ਕੇ ਚਰਚ ਦੇ ਵਿੱਚ ਜਾ ਕੇ ਤੇ ਅ, ਪ੍ਰਚਾਰ ਕਰਦੇ ਆ। ਇਹੋ ਜਿਹੀਆਂ ਗੱਲਾਂ ਅਗਰ ਤੂੰ ਅਮਰੀਕਾ ਦੇ ਵਿੱਚ ਕਰਦਾ ਤੇ ਤੇਰੀ ਇੱਥੇ ਢਿੱਡ ਪੀੜ ਹੋਣ ਲੱਗ ਪਈ ਆਣ ਕੇ ਪੰਜਾਬ ਦੇ ਵਿੱਚ। ਅਗਰ ਲੋਕ ਇੱਥੇ ਆਪਣੇ ਧਰਮ ਨੂੰ ਮੰਨ ਰਹੇ ਆ, ਗਰੀਬ ਲੋਕ ਆ ਅਸੀਂ, ਠੀਕ ਹੈ, ਅਸੀਂ ਸਾਡੇ ਲੋਕ ਜਿਹੜੇ ਉਹ ਦਲਿਤ ਸਮਾਜ ਚੋਂ ਆਏ ਹੋ ਸਕਦੇ, ਵੱਖ ਵੱਖ ਸਮਾਜਾਂ ਚੋਂ ਆਏ ਆਏ ਹੋ ਸਕਦੇ ਆ। ਔਰ ਤੂੰ ਵੀ ਕਿਧਰੇ ਮੈਨੂੰ ਸੋਨੇ ਦੀ ਡਲੀ ਤੇ ਲੱਗਦਾ ਨਹੀਂ ਕਿ ਤੂੰ ਮਸੀਹ ਭਾਈਚਾਰੇ ਨੂੰ ਕੂੜਾ ਕਰਕਟ ਕਹਿ ਦਿੱਤਾ। ਸੋ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਵਾ ਕਿ ਇਸ ਬੰਦੇ ਦੀਆਂ ਪ੍ਰੈਸ ਕਾਨਫਰੰਸ ਤੇ ਰੋਕ ਲਾਈ ਜਾਵੇ। ਇਹ ਬੰਦਾ ਪੰਜਾਬ ਦੇ ਵਿੱਚ ਅਸ਼ਾਂਤੀ ਫੈਲਾ ਰਿਹਾ ਵਾ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਕੁਝ ਲੋਕਾਂ ਨੇ ਆਣ ਕੇ ਪੰਜਾਬ ਦੇ ਵਿੱਚ ਅਸ਼ਾਂਤ ਅਸ਼ਾਂਤੀ ਫੈਲਾਈ ਸੀ, ਇਹ ਬੰਦਾ ਵੀ ਉਸੇ ਤਰ੍ਹਾਂ ਨਾਲ ਕੰਮ ਕਰ ਰਿਹਾ। ਇਸ ਦੇ ਉੱਤੇ ਵੀ ਬਣਦੀਆਂ ਕਾਨੂੰਨੀ ਧਾਰਾਵਾਂ ਦੇ ਨਾਲ ਨਾਲ ਦੀ ਨਾਲ ਜਿਸ ਨੇ ਇਸ ਨੇ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਆ, ਇਹਦੇ ਖਿਲਾਫ ਇਹਨਾਂ ਧਾਰਾਵਾਂ ਦੇ ਖਿਲਾਫ ਪ- ਪ- ਪਰਚਾ ਦਰਜ ਕਰਕੇ ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।